ਬੁੜੀ ਕੀ ਹੈ, ਪੂਰੀ ਹੈ ਕਿ ਤੇਲ ਹੈ?
ਪੂਰੀ।
ਬੰਦਾ ਤੇਲ ਹੈ।
ਹਾਂ।
ਕਿਉਂ, ਬੰਦਾ ਤੇਲ ਕਿਵੇਂ ਹੋ ਗਿਆ?
ਬੰਦਾ ਮਚਾਉਂਦਾ ਰਹਿੰਦਾ ਬੁੜੀ ਦਾ ਖੂਨ ਨੂੰ, ਸਾਰਾ ਦਿਨ ਸਾੜਦਾ ਗਾ। ਤੇ ਅ- ਪੂਰੀ ਆ, ਦੇਖ ਵਿਚਾਰੀ ਪੂਰੀ ਪੂਰੀ ਆਈ ਆ।
ਪੂਰੀ ਨੂੰ ਤਾਂ ਮਚਾਇਆ ਤੇਲ ਨੇ ਜਦੋਂ ਪਹਿਲਾਂ ਤੇਲ ਮੱਚਿਆ। ਪੂਰੀ ਨੇ ਅੱਗ ਲਾਈ, ਤੇਲ ਨੂੰ ਮਚਾਇਆ, ਚੰਗੀ ਤਰ੍ਹਾਂ ਮਚਾਇਆ। ਫਿਰ ਤੇਲ ਨੇ ਵੀ ਕਸਰ ਨਹੀਂ ਛੱਡੀ ਜੀ।
ਹਾਂ।
ਤੇਲ ਨੇ ਵੀ ਚੰਗੀ ਤਰ੍ਹਾਂ ਪੂਰੀ ਮਚਾਤੀ।
ਮਤਲਬ ਆਪਦਾ ਰੋਲ ਪੂਰਾ ਵਧੀਆ ਅਦਾ ਕਰੀਦਾ ਵੀ ਉਹ ਉਹਨੂੰ ਮਚਾ ਦੇ, ਉਹ ਉਹਨੂੰ।
ਲੈ ਉਹ ਤਾਂ ਹੈ ਹੀ। ਮੇਰੀ ਗੱਲ ਸੁਣ ਲੈ, ਜਦੋਂ ਤੱਕ ਇਹ ਗਰਮ ਨਹੀਂ ਹੁੰਦਾ ਉਦੋਂ ਤੱਕ ਪੂਰੀ ਮੱਚਦੀ ਨਹੀਂ।
ਹੂੰ ਹੂੰ।
ਪਹਿਲਾਂ ਬੁੜੀ ਇਹਨੂੰ ਗਰਮ ਕਰਦੀ ਹੈ। ਕਿਵੇਂ? ਕੋਈ ਦੋ ਚਾਰ ਗੱਲਾਂ ਕਹਿ ਕੇ, ਤੇਰੀ ਮਾਂ ਨੇ ਐ ਕੀਤਾ, ਤੇਰੀ ਐ ਭੈਣ ਨੇ ਕੀਤਾ, ਤੇਰੀ ਉਹਨੇ ਐ ਕੀਤਾ ਸੀ। ਦੋ ਚਾਰ ਗੱਲਾਂ ਕਹਿ ਕੇ ਪੂਰਾ ਤੇਲ ਐ ਮੱਚ ਜਾਂਦਾ ਹੈ, ਫਿਰ ਉਹਦੇ ਚ ਪੂਰੀ ਵਿੱਚ ਪੈ ਜਾਂਦੀ ਹੈ। ਜਦੋਂ ਪੂਰੀ ਵਿੱਚ ਪੈ ਗਈ ਫੇਰ ਥੋੜੀ ਤੇਲ ਛੱਡਦਾ ਹੈ, ਫੇਰ ਨਹੀਂ। ਉਹ ਤਾਂ ਜਦੋਂ ਤੱਕ ਠੰਡਾ ਹੈ ਬਸ ਉਦੋਂ ਤੱਕ ਹੀ ਹੈ, ਗਰਮ ਹੋਏ ਤੋਂ ਬਾਅਦ ਨਹੀਂ ਫਿਰ ਨੇ ਪੰਗਾ ਲੈ ਸਕਦੀ। ਫਿਰ ਤਾਂ ਦੂਰੋਂ ਐ ਪੂਰੀ ਪਾਉਣੀ ਪੈਂਦੀ ਆ, ਆ ਦੇਖ।
ਬੁੜੀ ਪੂਰੀ ਹੈਗੀ, ਮੈਨੂੰ ਨਹੀਂ ਪਤਾ।
ਬੁੜੀ ਪੂਰੀ ਹੈ ਜੀ, ਬੁੜੀ ਨਾਲ ਕੋਈ ਪੰਗਾ ਨਹੀਂ ਲੈ ਸਕਦਾ। ਪਰ ਮੈਂ ਕਹਿਣਾ ਤੇਲ ਨੂੰ ਮਚਾਓ ਨਾ, ਇਹ ਠੰਡਾ ਠੰਡਾ ਹੀ ਲੱਗ ਸਕਦਾ ਜਿੱਥੇ ਵੀ ਲੱਗ ਸਕਦਾ, ਭਾਵੇਂ ਧੁੰਨੀ ਚ ਲਾ ਲਓ, ਭਾਵੇਂ ਕੰਨਾਂ ਚ ਲਾ ਲਓ, ਭਾਵੇਂ ਨੱਕ ਚ ਲਾ ਲਓ, ਭਾਵੇਂ ਸਿਰ ਤੇ ਲਾ ਲਓ। ਜਦੋਂ ਇਹ ਮੱਚ ਗਿਆ ਫੇਰ ਨਹੀਂ ਕਿਸੇ ਕੰਮ ਦਾ, ਫੇਰ ਤਾਂ ਪੂਰੀ ਨੂੰ ਮਚਾ ਮਚਾ ਕੇ ਸਿੱਟੂ। ਉਹਦਾ ਪਾਣੀ ਪੁਣੀ ਫੇਰ ਨਹੀਂ ਇਹ ਛੱਡਦਾ ਕੁਛ। ਐ ਜੇ ਮੁੜ ਕੇ ਦੁਬਾਰੇ ਡਿੱਗ ਗਈ, ਜੇ ਦੁਬਾਰੇ ਡਿੱਗ ਗਈ ਫੇਰ ਤਾਂ ਫੂਕ ਹੀ ਦੇਊ।